ਜੀਅ ਦੇ ਖੂਨ ਦੀ ਖਰਾਬੀ ਨਾਲ ਕਿਸੇ ਤਰ੍ਹਾਂ ਦੇ ਫੋੜੇ ਫਿੰਸੀਆਂ ਜਾਂ ਛਾਲੇ ਤੇ ਪਿਲਕਰੇ ਨਿਕਲ ਆਉਣ, ਉਸ ਨੂੰ ਧੱਕੇ ਨਾਲ ਹੀ ਮਾਤਾ ਰਾਣੀ ਦੀ ਆਮਦ ਬਣਾ ਦਿੱਤਾ ਜਾਂਦਾ ਹੈ। ਫਿਰ ਪਿੰਡ ਦੀਆਂ ਸੱਤਰੀਆਂ ਬਹੱਤਰੀਆਂ ਬੁੜੀਆਂ ਆਪਣੇ ਬੋੜੇ ਮੂੰਹਾਂ ਅਤੇ ਚੁੰਨੀਆਂ ਅੱਖਾਂ ਨਾਲ ਮਾਤਾ ਦੀਆਂ ਕਿਸਮਾਂ ਲੱਭਣ ਲਈ ਪੂਰੇ ਜੌਹਰ ਦਿਖਾਲਦੀਆਂ ਹਨ। ਹੱਥ ਉੱਤੇ ਹੱਥ ਮਾਰ ਕੇ ਠੋਸਾ ਜਿਹਾ ਦਿਖਾ ਕੇ ਇੱਕ ਦੂਜੀ ਉੱਤੇ ਆਪਣੀ ਅਕਲ ਦਾ ਰੋਹਬ ਜਮਾਉਂਦੀਆਂ, ਖੂਬ ਸਿਆਣਪਾਂ ਘੋਟਦੀਆਂ। ਇੱਕ ਸਿਆਣੀ ਆਖ ਰਹੀ ਹੁੰਦੀ ਹੈ, ਇਹ ਵਿਆਹੂ ਮਾਤਾ ਹੈ। ਦੂਜੀ ਕਹੇਗੀ, ਨਹੀਂ ਨਹੀਂ, ਇਹ ਕੁਆਰੀ ਮਾਤਾ ਹੈ। ਨਹੀਂ ਨੀ ਨਹੀਂ, ਇਹ ਤਾਂ ਦਾਣੇਦਾਰ ਮਾਤਾ ਹੈ। ਨਾ ਭਾਈ, ਇਹ ਤਾਂ ਵਿਚਾਰੀ ਜਲ ਮਾਤਾ ਹੈ। ਫੁੱਲ ਮਾਤਾ, ਵੱਡੀ ਮਾਤਾ, ਛੋਟੀ ਮਾਤਾ, ਅੰਨ੍ਹੀ ਮਾਤਾ, ਪਾਣੀ ਝਾਰਾ, ਖਸਰਾ ਵਗੈਰਾ ਦੀਆਂ ਕਈ ਹੋਰ ਕਿਸਮਾਂ ਦੀਆਂ ਬਰੀਕੀਆਂ ਸਮਝਾ ਕੇ ਘਰ ਦੇ ਇੱਕ ਦੋ ਜੀਆਂ ਨੂੰ ਯਕੀਨ ਕਰਾ ਦਿੱਤਾ ਜਾਂਦਾ ਕਿ ਘਰੇ ਮਾਤਾ ਰਾਣੀ ਦੀ ਆਮਦ ਹੈ। ਫਿਰ ਉਸ ਦੇ ਸਵਾਗਤ ਲਈ ਯਤਨ ਸ਼ੁਰੂ ਹੋ ਜਾਂਦੇ ਹਨ। ਮਰੀਜ਼ ਨੂੰ ਅੰਦਰਲੇ ਨੀਰੇ ਵਾਲੇ ਕੋਠੇ ਵਿੱਚ ਡੱਕ ਦਿੱਤਾ ਜਾਂਦਾ ਹੈ। ਘਰ ਦੇ ਸਰਕੜੇ ਦੇ ਤੀਲੇ ਪਾ ਪਾ ਬਣਾਏ ਗੋਲ ਰੋਸ਼ਨਦਾਨਾਂ ਤੇ ਮੋਰੀਆਂ ਵਿੱਚ ਲੀਰਾਂ ਤੁੰਨ ਦਿੱਤੀਆਂ ਜਾਂਦੀਆਂ ਹਨ। ਵਿਰਲਾਂ ਵਾਲੇ ਤਖਤਿਆਂ ਵਿੱਚ ਗਿੱਲਾ ਗੋਹਾ ਭਰ ਕੇ ਰੋਸ਼ਨੀ ਤੇ ਹਵਾ ਬੰਦ ਕਰ ਦਿੱਤੀ ਜਾਂਦੀ ਹੈ। ਅਖੇ ਜੇ ਇਸ ਤਰ੍ਹਾਂ ਨਾ ਕੀਤਾ ਤਾਂ ਮਾਤਾ ਰਾਣੀ ਨੂੰ ਚਲਕੋਰ ਲੱਗ ਜਾਵੇਗੀ। ਇਹਨਾਂ ਦਿਨਾਂ ਵਿੱਚ ਜੇ ਕਿਧਰੇ ਮੀਂਹ ਪੈਣ ਲੱਗ ਜਾਵੇ, ਬਿਜਲੀ ਗੜਕਦੀ ਹੋਵੇ, ਤਾਂ ਸਾਰਾ ਟੱਬਰ ਆਹਣ ਉਡਾਉਣ ਵਾਲਿਆਂ ਵਾਂਗ ਜੰਗੀ ਤਰੀਕੇ ਨਾਲ ਡਟ ਕੇ ਹੱਲਾ ਬੋਲ ਦਿੰਦਾ ਹੈ। ਬੁੜੀਆਂ ਝੱਟ ਚੱਕੀ ਚੋ ਲੈਂਦੀਆਂ, ਆਦਮੀ ਤੇ ਬੱਚੇ ਬੁੱਢੇ ਕੋਈ ਡੱਬਾ, ਕੋਈ ਪੀਪਾ ਤੇ ਕੋਈ ਘਰ ਦੇ ਭਾਂਡੇ, ਬਾਟੀਆਂ ਤੇ ਕਾਂਸੀ ਦੀਆਂ ਥਾਲੀਆਂ ਨੂੰ ਵੱਟਿਆਂ ਤੇ ਲੋਹੇ ਦੇ ਸਰੀਆਂ, ਜੇ ਹੋਰ ਕੁਝ ਨਾ ਮਿਲੇ ਤਾਂ ਖੁਰਚਣਿਆਂ ਚਿਮਟਿਆਂ ਨਾਲ ਹੀ ਖੜਕਾ ਕਰਨ ਲੱਗ ਜਾਂਦੇ ਹੈ। ਇਹ ਸਾਰਾ ਪਸਾਰਾ ਤੇ ਸ਼ੋਰ ਸ਼ਰਾਬਾ ਇਸ ਲਈ ਕੀਤਾ ਜਾਂਦਾ ਹੈ ਕਿ ਬਿਜਲੀ ਦੀ ਕੜਕ ਤੇ ਬੱਦਲ ਦੀ ਗਰਜ ਜੇ ਕਿਧਰੇ ਮਾਤਾ ਰਾਣੀ ਨੂੰ ਸੁਣ ਗਈ ਤਾਂ ਬਿਮਾਰ ਦੇ ਛਲ ਪੈ ਜਾਵੇਗਾ ਤੇ ਨਾਲੇ ਮਾਤਾ ਰਾਣੀ ਵਿਚਰ ਜਾਣੀ ਵਿਗੜ ਜਾਵੇਗੀ। ਫਿਰ ਮਾਤਾ ਰਾਣੀ ਨੇ ਟੱਬਰ ਦੇ ਜਿਸ ਜੀਅ ਦੇ ਨਿਕਲੀ ਹੈ, ਉਸ ਦਾ ਇੱਕ ਅੱਧਾ ਅੰਗ ਭੰਗ ਕਰੇ ਬਿਨਾਂ ਤਾਂ ਬਿਲਕੁਲ ਨਹੀਂ ਜਾਣਾ। ਹੋਰ ਕਿਸੇ ਚੀਜ਼ ਨੂੰ ਘਰੋਂ ਕੱਢਣਾ ਹੋਵੇ ਤਾਂ ਆਨਿਆਂ ਬਹਾਨਿਆਂ ਨਾਲ ਤੰਗ ਕੀਤਾ ਜਾਂਦਾ ਹੈ, ਪਰ ਇਹ ਮਾਤਾ ਰਾਣੀ ਇੱਕ ਉਹ ਦੇਵੀ ਹੈ ਜਿਸ ਨੂੰ ਘਰੋਂ ਭੇਜਣ ਲਈ ਖੁਸ਼ ਰੱਖਿਆ ਜਾਂਦਾ ਹੈ। ਹੈ ਨਾ ਭਾਣਾ ਮਿੱਠਾ ਮੰਨਣ ਦਾ ਕਮਾਲ।